ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ। ਤੇ ਦੋਸਤੋ, ਅੱਜ ਪਹੁੰਚੇ ਆ ਪਿੰਡ ਸਭਰਾ, ਵੱਡੇ ਸਭਰਾ। ਅੱਜ ਆਪਣੀ ਵਿਜ਼ਿਟ ਆ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਵੀਰ ਸਾਹਿਬ ਦੇ ਕੋਲ ਆਇਆ ਦੋਸਤੋ। ਸੋ ਸਾਰੇ ਵੀਰ ਜਾਣਦੇ ਆ ਵੀਰ ਦਾ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕਿੱਤਾ। ਸੋ ਪਸ਼ੂ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਤੇ ਜ਼ਿਆਦਾਤਰ HF breed ਦੀਆਂ ਵਹਿੜਾਂ ਹੋ ਗਈਆਂ, ਕ੍ਰੋਸ ਅੰਗ ਹੋ ਗਏ, ਠੀਕ ਆ ਜੀ। ਹਰ ਇੱਕ ਤਰ੍ਹਾਂ ਦੀ ਜਿਹੜੀ ਵਹਿੜ ਤੁਹਾਨੂੰ ਇਸ ਫਾਰਮ ਤੋਂ, ਇਸ ਕਿੱਲੇ ਦੇ ਉੱਪਰੋਂ ਮਿਲ ਜਾਂਦੀ ਆ। ਅੱਜ ਇਸ ਕਵਰੇਜ ਦੇ ਵਿੱਚ ਟੋਟਲ 4 ਨਗ ਤੁਹਾਨੂੰ ਦਿਖਾਉਣੇ ਆ। 3 ਵਹਿੜਾਂ ਢੁਕੀਆਂ ਤਿਆਰੀ ਵਾਲੀਆਂ ਨੇ ਤੇ ਇੱਕ ਸੂਈ ਆ। ਸੋ ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਹੈ। ਹਰੀਕੇ ਪੱਤਣ ਤੋਂ ਦੋਸਤੋ ਕੋਈ 8-10 ਕਿਲੋਮੀਟਰ ਦੀ ਦੂਰੀ ਆ। ਤੇ ਨਾਲ ਲੱਗਦੇ ਜੇਕਰ ਪਿੰਡਾਂ ਦੀ ਗੱਲ ਕਰੀਏ ਤੇ ਦੁੱਬਲੀ ਪਿੰਡ ਵੀ ਥੋੜੀ ਦੂਰੀ ਤੇ ਆ, ਕਿਰਤੋਵਾਲ ਥੋੜੀ ਦੂਰੀ ਤੇ ਪਿੰਡ ਆ, ਠੀਕ ਆ ਜੀ। ਤੇ ਆਓ ਆਪਣੀ ਨਰਕ ਪਰਖਾ ਤਸੱਲੀ ਆ। ਹਰ ਵਾਰ ਆਪਾਂ ਅਪੀਲ ਕਰਦੇ ਆ, ਰਿਕੁਐਸਟ ਕਰਦੇ ਆ ਸਾਰੇ ਫਾਰਮਰ ਵੀਰਾਂ ਨੂੰ, ਜਿਹੜੇ ਕੋਈ ਖਰੀਦਦਾਰ ਵੀਰ ਆਉਂਦੇ ਆ ਇਹਨਾਂ ਪਸ਼ੂਆਂ ਨੂੰ ਖਰੀਦਣ ਦੇ ਲਈ, ਜਿਹੜੇ ਪਸ਼ੂ ਸੋਏ ਸੁਵਾਏ ਆ, ਦੋ ਟਾਈਮ ਚੋਗੇ ਤੇ ਜਿਹੜਾ ਗੱਭਣ ਪਸ਼ੂ ਆ, ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ, ਉਹ ਆਪਣੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਤੇ ਬੁਰਜ ਡੇਅਰੀ ਫਾਰਮ ਜਿਹੜੀ ਦੋਸਤੋ ਲੋਕੇਸ਼ਨ ਵੀ ਤੁਹਾਨੂੰ ਮੈਪ ਤੇ ਮਿਲ ਜੂਗੀ, ਠੀਕ ਆ ਜੀ। ਬੁਰਜ ਮਿਲਕ ਫਾਰਮ ਤੇ ਨਾਂ ਤੇ ਤੁਸੀਂ ਲੋਕੇਸ਼ਨ ਤੇ ਵਿਜ਼ਿਟ ਕਰ ਸਕਦੇ ਜੇ। ਤੇ ਬਾਕੀ ਕਿਸੇ ਵੀਰ ਨੇ ਪਸ਼ੂ ਐਨੀਮਲ ਜਿਹੜੇ ਵੇਚਣੇ ਆ ਚਾਹੇ ਖਰੀਦਣੇ ਆ ਤਾਂ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਜੇ, ਠੀਕ ਆ ਜੀ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਆਓ ਕਰਦੇ ਹਾਂ ਗੱਲਬਾਤ ਡਾਕਟਰ ਸਾਹਿਬ ਦੇ ਨਾਲ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਡਾਕਟਰ ਸਾਹਿਬ ਠੀਕ ਠਾਕ ਜੇ?
ਹਾਂਜੀ ਹਾਂਜੀ, ਕਿਰਪਾ ਜੀ ਗੁਰੂ ਰਾਮਦਾਸ ਦੀ ਜੀ।
ਚਲੋ ਸ਼ੁਕਰ ਆ ਮਾਲਕ ਦਾ। ਤੇ ਅੱਛਾ ਵੀਰ ਸਾਹਿਬ, ਅੱਜ ਆਪਣੇ ਕੋਲ ਐਨੀਮਲ ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ 4 ਨਗ ਨੇ।
ਹਾਂਜੀ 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 ਹਾਂਜੀ, ਚਾਰ ਪਸ਼ੂ ਆਪਣੇ ਕੋਲੇ ਵਹਿੜਾਂ ਏ ਤੇ ਇੱਕ ਤਾਜੀ ਸੂਈ ਹੈ ਪਰਸੋਂ ਦੀ ਜੀ।
ਹਾਂਜੀ, ਓਕੇ,
ਹਾਂਜੀ, ਬਾਕੀ ਤਿੰਨ ਗੱਬਣਾ ਵਹਿੜਾਂ ਤਿਆਰ ਆ।
ਠੀਕ ਹੈ ਵੀਰ ਜੀ, ਠੀਕ ਆ।
ਹਾਂਜੀ
ਤੇ ਸੂਬੇ ਵੀ ਮੈਨੂੰ ਲੱਗਦਾ ਵੀ ਦੂਜੇ ਤੀਜੇ ਦੂਜੇ ਦੂਜੇ ਤੀਜੇ ਸੂਬੇ।
ਹਾਂਜੀ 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 ਹਾਂਜੀ, ਦੂਜੇ ਦੂਜੇ ਸੂਏ।
ਲਓ ਦੋਸਤੋ, ਜਿਵੇਂ ਜਿਵੇਂ ਆਪਾਂ ਕੱਲੇ ਕੱਲੇ ਨਗ ਨੂੰ ਤੁਹਾਨੂੰ ਦਿਖਾਉਂਦੇ ਜਾਵਾਂਗੇ, ਨਾਲ ਦੀ ਨਾਲ ਫੁੱਲ ਇਨਫੋਰਮੇਸ਼ਨ ਤੁਹਾਨੂੰ ਮਿਲੇਗੀ। ਵੀਡੀਓ ਐਂਡ ਤੱਕ ਦੇਖ ਲਿਓ। ਬਾਕੀ ਮੇਰਾ ਭਰਾ ਆਪਣੀ ਜ਼ਿੰਮੇਵਾਰੀ ਸਮਝ ਕੇ ਵੱਧ ਤੋਂ ਵੱਧ ਹੌਸਲੇ ਅਫਜ਼ਾਈ ਦੇ ਵਾਸਤੇ ਦੋਸਤੋ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਆਓ ਕਰਦੇ ਹਾਂ ਗੱਲਬਾਤ। ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਇਸ ਵੈੜ ਤੋਂ ਕਰ ਲੈਂਦੇ ਆ। ਤੇ ਡਾਕਟਰ ਸਾਹਿਬ, ਪਹਿਲੇ ਨੰਬਰ ਤੇ ਜਿਹੜੀ ਇਹ HF breed ਦੇ ਵਿੱਚ ਵੈੜ ਖੜੀ ਹੈ।
ਸੰਧੂ ਸਾਹਿਬ, ਇਹਨੇ ਪਹਿਲਣ ਨੇ 29-30 ਲੀਟਰ ਦੁੱਧ ਕੱਢਿਆ ਜੀ।
ਅੱਛਾ ਜੀ,
ਹਾਂਜੀ, ਯਾਰ ਕਿ ਦੂਜੇ ਸੂਏ ਸੂਣੀ ਆ, ਮਾਲਕਾਂ ਦੇ ਕਹਿਣ ਦੇ ਮੁਤਾਬਕ 32 ਲੀਟਰ ਤੱਕ ਜਾਊਗੀ।
ਹਾਂ,
ਉਹਨਾਂ ਦੇ ਜਿੰਨੀਆਂ ਫਾਰਮ ਦੇ ਵਿੱਚ ਫਾਰਮ ਚ ਲਈ ਆਪਾਂ ਤੇ ਕੋਈ ਵੀ 30 ਤੋਂ ਪਲੱਸ ਹੀ ਚੱਲੀਆਂ, ਕੋਈ ਵੀ ਨਹੀਂ ਗਾਂ 30 ਤੋਂ ਥੱਲੇ ਸੀ ਜੀ।
ਓਕੇ, ਠੀਕ ਹੈ ਜੀ। ਇਹ ਸੈਕਿੰਡ ਹੈ ਜੀ, ਸੈਕਿੰਡ ਲੈਕਟੇਸ਼ਨ।
ਹਾਂਜੀ, ਬਾਕੀ ਨਾਰ ਨੂਰ ਥਾਣਵਾ ਨਾ। ਹਾਂਜੀ ਹਾਂਜੀ ਸਰ।
ਠੀਕ ਹੈ ਜੀ। ਦਿਨ ਵੈਸੇ ਕਿੰਨੇ ਕੁ ਲੈ ਜੂ ਅਜੇ?
ਹਾਂਜੀ, ਤੇ ਸੰਧੂ ਸਾਹਿਬ 8 ਦਿਨ ਬਾਕੀ ਹੈ ਜੀ।
8 ਕੁ ਦਿਨ ਬਾਕੀ ਹੈ।
ਹਾਂਜੀ,
ਲਓ ਵੀ ਦੋਸਤੋ, ਇੱਕ ਹਾਈਟ ਲੈਂਥ ਮੈਂ ਤੁਹਾਨੂੰ ਨੋਟ ਕਰਾ ਦਿੰਦਾ, ਬਾਕੀ ਆਰਡਰ ਆਪਾਂ ਤੁਹਾਨੂੰ ਜਦੋਂ ਤੋੜ ਕੇ ਦਿਖਾਉਣੇ ਆ ਵਧੇਰੇ ਸਮਝ ਆਊਗੀ।
ਹਾਈਟ ਤੇ ਸੰਧੂ ਸਾਹਿਬ ਤੁਸੀਂ ਅੰਦਾਜ਼ਾ ਲਾ ਸਕਦੇ ਵੀ 7 ਫੁੱਟ ਦੇ ਲਾਗੇ ਬੰਨੇ ਲੰਮੀ ਲੰਮੀ।
ਕੱਦ ਵੱਡਾ, ਠੀਕ ਹੈ ਜੀ। ਸੋ ਲੰਬਾਈ ਲੰਬੂਈ ਕਰੋ ਤੁਸੀਂ ਚੈੱਕ, ਲੈਂਥ ਵੀ ਕਾਫੀ ਆ ਤੇ ਉਚਾਈ ਵੀ ਸੋਹਣੀ ਆ, ਠੀਕ ਹੈ ਜੀ। ਆ ਤੁਸੀਂ ਵੇਖੋ, ਹਾਈਟ ਲੈਂਥ ਪੂਰੀ ਆ ਇਸ ਵੈੜ ਦੀ। ਸੈਕਿੰਡ ਟਾਈਮਰ ਆ, ਦੂਜਾ ਸੂਆ ਕਰਮਾਂ ਵਾਲੀ ਸੂਣ ਵਾਲੀ ਆ ਤੇ ਸਮਾਂ ਹਜੇ ਕੱਢ ਜਾਊਗੀ। ਥੱਲਿਓਂ ਲੇਵੇ ਹਵਾਨੇ ਦੀ ਸ਼ੇਪ ਜੇਕਰ ਆਪਾਂ ਦੇਖੀਏ ਤੇ
ਸੰਧੂ ਸਾਹਿਬ ਫਾਰਮ ਚੋਂ ਲਈ ਆ ਤੇ ਲੇਵਾ ਬਹੁਤ ਜ਼ਿਆਦਾ ਕੱਢੂਗੀ।
ਹਾਂ, ਅੱਛਾ, ਪਹਿਲੇ ਸੂਏ ਡਾਕਟਰ ਸਾਹਿਬ ਕਿੰਨੀ ਕੁ ਦੱਸੀ ਸੀ ਉਹਨਾਂ ਨੇ?
ਇਹਦਾ ਜੀ 28-30 ਲੀਟਰ ਦੁੱਧ ਕੱਢਿਆ ਜੀ।
28-30 ਲੀਟਰ।
ਹਾਂਜੀ, ਬਾਕੀ ਇਹਦੀ ਹਾਈਟ ਵੇਖ ਲਓ ਵੀ ਤੁਸੀਂ ਕਿੱਥੇ ਜੇ,
ਠੀਕ ਹੈ ਜੀ, ਥੋੜਾ ਪੱਖ ਵੀ ਅੱਗੇ ਥੋੜਾ ਜਿਹਾ। ਸਹੀ ਹੈ ਜੀ,
5 ਫੁੱਟ 8 ਇੰਚ ਦੇ ਆਪਣਾ ਕੱਦ ਹੈ, ਫਿਰ ਉਸ ਹਿਸਾਬ ਨਾਲ ਹਾਈਟ ਵੇਖ ਲਓ ਕਿੱਡੀ ਹਾਈਟ ਹੈ, ਲੈਂਥ ਕਿੰਨੀ ਜ਼ਿਆਦੀ ਆ।
ਬਿਲਕੁਲ ਜੀ ਬਿਲਕੁਲ।
ਬਾਕੀ ਠੰਡੀ।
ਬਾਕੀ ਡਾਕਟਰ ਸਾਹਿਬ ਅੱਗੇ ਸਮਾਂ ਵੀ ਜਿਹੜਾ ਤਕਰੀਬਨ ਵਧੀਆ ਆ ਜਾਊਗਾ।
ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਮੌਸਮ ਬਹੁਤ ਵਧੀਆ ਆਉਂਦਿਆ ਹੈ ਤੇ ਚੰਗੇ ਮੌਸਮ ਦੇ ਵਿੱਚ ਸੂਣਾ ਇਹਨੇ ਵਧੀਆ।
ਹਾਂ ਹਾਂ,
ਬਾਕੀ 2-10 ਦਿਨ ਗਰਮੀ ਉਹਨੇ ਜਿ ਦਿਨ ਕੱਢਣੇ ਨੇ, 8 ਦਿਨ ਲਊਗੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਇੱਧਰ ਵੀ ਡਾਕਟਰ ਸਾਹਿਬ ਮੋੜ ਲਈਏ, ਲੰਮਾ ਇੱਧਰ ਨੂੰ ਤੋੜ ਕੇ ਦਿਖਾ ਦਈਏ। ਸੋ ਹਵਾਨੇ ਲੇਵੇ ਦੀ ਦੋਸਤੋ ਵੇਖੋ, ਜਿੰਨੀ ਅੱਗੇ ਨੂੰ ਆ ਉਹਨੇ ਪਿੱਛੇ ਲੇਵਾ ਬਣਾ ਕੇ ਤਿਆਰ ਕਰੂਗੀ।
ਬਾਕੀ ਸੰਧੂ ਸਾਹਿਬ ਗੈਪ ਵੇਖ ਲਓ ਥਣਾਂ ਦੇ ਵਿੱਚ ਕਿੰਨਾ ਜ਼ਿਆਦਾ।
ਸੋ ਵੰਡ ਆਪਸੀ ਥਣਾਂ ਦੀ ਜੇਕਰ ਆਪਾਂ ਗੱਲ ਕਰੀਏ, ਥੋੜਾ ਜਿਹਾ ਜਿਵੇਂ ਸੱਜੀ ਖੱਬੀ ਬਹਿਣੀ ਦੀ ਗੱਲ ਕਰੀਏ ਤਾਂ ਜਿਵੇਂ ਜਿਵੇਂ ਲੇਵਾ ਭਰਦੀ ਪਈ ਆ ਉਵੇਂ ਲੇਵੇ ਦੇ ਵਿੱਚ ਦੋਸਤੋ ਥਣਾਂ ਦੇ ਵਿੱਚ ਆਪਾਂ ਗੈਪ ਵੇਖਣ ਨੂੰ ਮਿਲੂਗਾ ਆਉਣ ਵਾਲੇ ਸਮੇਂ ਦੇ ਵਿੱਚ। ਅਗਲੇ ਪਿਛਲੇ ਥਣਾਂ ਦੇ ਵਿੱਚ ਵੀ ਕੋਈ 5-5 6-6 ਇੰਚ ਦਾ ਗੈਪ ਹੈਗਾ।
ਬਾਕੀ ਕੰਨਾਂ ਦੀ ਬਰੀਡ ਵੇਖ ਲਓ ਕਿੰਨੀ ਜ਼ਿਆਦੀ ਹੈ ਜੀ, ਮੌਲ ਜੇ ਕੰਨ ਆ, ਬਿਲਕੁਲ ਛੋਟੇ ਜਿਹੇ ਕੰਨ ਆ।
ਲਓ ਦੋਸਤੋ ਬਿਲਕੁਲ ਛੋਟੇ ਕੰਨ ਤੇ ਫੇਸ ਕੁਆਲਿਟੀ ਲੰਬੀ ਆ, ਬੋਦੀ ਵਾਲੀ ਵੈੜ ਆ, ਹਾਈਟ ਲੈਂਥ ਪੂਰੀ ਆ।
ਬਾਕੀ ਪਤਲੀ ਚਮੜੀ ਦੀ ਵੇਖ ਲਓ।
ਠੀਕ ਹੈ ਜੀ, ਠੀਕ ਆ, ਬੰਨ ਦੋ ਬੰਨ ਦੋ ਡਾਕਟਰ ਸਾਹਿਬ। ਸੋ ਥੱਲੇ ਲੇਵੇ ਦੀ ਜਿਹੜੀ ਦੋਸਤੋ ਪੂਰੀ ਖਬਰਦਾਰ ਆ, ਹਵਾਨਾ ਲੇਵਾ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾਉਣੇ ਆ। ਆਹ ਕਰਿਓ ਚੈੱਕ ਜੀ।
ਬਾਕੀ ਸੰਧੂ ਸਾਹਿਬ ਆਪਾਂ ਥਣ ਵੀ ਇਸ ਤਰ੍ਹਾਂ ਹੀ ਚੈੱਕ ਕਰਾ ਦਿੰਦੇ ਆ ਜੀ। ਆ ਵੇਖ ਲਓ ਜੀ,
ਲਓ ਜੀ,
ਇੱਕ ਲਓ ਜੀ।
ਲਓ ਜੀ। ਸੋ ਤਿੱਪਣ ਜਿਹੜਾ ਦੋਸਤੋ ਅਗਲੇ ਪਿਛਲੇ ਚੌਂ ਥਣਾਂ ਦਾ ਤੁਸੀਂ ਆ ਦੇਖ ਲਿਆ। ਠੀਕ ਹੈ ਜੀ, ਇੱਕੋ ਜਿਹੀ ਤਪਾਈ ਆ, ਆ ਬਿਲਕੁਲ ਤੁਹਾਡੇ ਸਾਹਮਣੇ।
ਹਾਂਜੀ,
ਠੀਕ ਹੈ ਜੀ, ਥਣ ਵੀ ਪੂਰਾ ਮੁੱਠੀ ਮੁੱਠੀ ਆ। ਅੱਗੇ ਕਿਸੇ ਭਰਾ ਨੇ ਬਿਲਕੁਲ ਅੱਗੇ ਚੁਆਇਸ ਤੁਹਾਡੀ ਆ।
ਬਾਕੀ ਸੰਧੂ ਸਾਹਿਬ ਜਿਹੋ ਜਿਹਾ ਮੌਸਮ ਹੋਣਾ, ਇਹਨੇ 30 ਤੋਂ ਪਲੱਸ ਇਹਨੂੰ ਦੁੱਧ ਆਂਦਾ ਕੀ ਜੀ ਡੀ ਵੈੜ ਨੂੰ
ਸੋ ਫਾਰਮਾਂ ਦੇ ਵਿੱਚ ਹਾਂ।
30 ਤੋਂ ਪਲੱਸ ਹੀ ਚੱਲੂਗੀ।
ਡਾਕਟਰ ਸਾਹਿਬ ਇਹਦਾ ਰੇਟ ਕੀ ਮੁੱਲ ਕਰਦੇ ਪਏ ਜੀ?
ਮੁੱਲ ਆ ਵੇਖ ਲਓ ਜੀ, ਇਸ ਚੱਕਰ
ਹਾਂ
ਲੇਵਾ ਅੱਗੇ ਪਿੱਛੇ ਹੀ ਆ ਸੰਧੂ ਸਾਹਿਬ, ਜਿੰਨਾ ਹੁਣ ਅੱਗੇ ਉਨਾ ਹੀ ਪਿੱਛੇ।
ਹਾਂ, ਚੰਗੀ ਆ, ਬਣਤਰ ਬੁੰਤਰ ਦੀ ਚੰਗੀ ਆ।
ਹਾਂਜੀ,
ਸੋ ਵੱਡੀ ਆ ਦੋਸਤੋ, ਦੂਰੋਂ ਨੇੜਿਓਂ ਕਿਸੇ ਭਰਾ ਨੇ ਸੌਦਾ ਕਰਨਾ ਤੇ ਵੱਡੀ ਵਹਿੜ ਆ, ਜਿੱਦਾਂ ਆਪਾਂ ਇੱਕ ਨਾਰਮਲ ਫਾਰਮਾਂ ਦੇ ਵਿੱਚ ਦੇਖਦੇ ਆ।
ਬਾਕੀ ਕਿਸੇ ਨੇ ਆਨਲਾਈਨ ਲੈਣੀ ਆ ਤਾਂ ਆਪਾਂ ਵੀਡੀਓ ਕਾਲ ਦੇ ਵਿੱਚ ਥਣ ਤੁਹਾਨੂੰ ਵੈਸੇ ਵੀਡੀਓ 'ਚ ਵੀ ਵਿਖਾਤੇ, ਵੀਡੀਓ ਕਾਲ 'ਚ ਕਿਲੋ ਚੋਣੀ ਕਿਲੋ ਚ ਵਧਾਂਗੇ, ਪੂਰ ਦੀ ਤੇ ਪਿੱਛੇ ਦੀ ਆਪਣੀ ਗਰੰਟੀ ਹੈ।
ਠੀਕ ਹੈ ਜੀ।
ਹਾਂਜੀ,
ਤੇ ਡਾਕਟਰ ਸਾਹਿਬ ਲੈਣ ਦੇਣ ਕੀ ਕਰਦੇ ਜੀ?
ਲੈਣ ਦੇਣ ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਲੱਖ ਕਰ ਲਈਏ, 95, 90,000 ਦੀ ਦੇਣਾ।
ਆਹ ਕਸਰਾ ਕੁਸਰਾ ਕੱਢ ਕੇ ਮਾਲ ਦਈਏ ਆਪਾਂ ਪੂਰਾ ਵੀਰਾਂ ਨੂੰ, ਵੀ ਭੈਣ ਭਰਾ ਆਪਣੇ ਨਾਲ ਬੜੇ ਸੱਜਣ ਜੁੜੇ ਆ।
ਹਾਂਜੀ ਹਾਂਜੀ, ਕਸਰਾ ਕਰਦੇ ਕੋਈ ਨਹੀਂ, ਆਪਾਂ ਮਾਨਤਾਨ ਫੁੱਲ ਕਰਾਂਗੇ ਸੰਧੂ ਸਾਹਿਬ ਜੇ ਕੋਈ ਦੂਰੋਂ ਨੇੜਿਓਂ।
ਹਾਂ, ਕੋਈ ਇਹ ਨਾ ਸੱਜਣ ਆਖੇ ਵੀ ਆਪਾਂ ਨੂੰ ਜ਼ਿਆਦਾ ਮਹਿੰਗੀ ਲੱਗਦੀ ਹੈ, ਦੂਰ ਨੇੜੇ ਦਾ ਸਫ਼ਰ ਕਈ ਵਾਰ ਜ਼ਿਆਦਾ ਰੇਟ ਚੁੱਕ ਜਾਂਦਾ, ਵੀ ਆਉਣੀ ਜਾਣੀ ਕਈ ਵਾਰ ਦੂਰੋਂ ਹੁੰਦੀ ਕਿਸੇ ਨੇ।
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਦੂਰੋਂ ਵੀ ਕੋਈ ਲਊ ਤਾਂ 50 ਕਿਲੋਮੀਟਰ ਤੱਕ ਕੋਈ ਚੱਕਰ ਹੀ ਨਹੀਂ ਇੱਕ ਬੰਨੇ ਦਾ, ਭਾੜਾ ਵੀ ਆਪਾਂ ਦੇ
ਬਾਕੀ ਆ ਨਹੀਂ ਫਿਰ ਜੇ ਹੋਮ ਡਿਲੀਵਰੀ ਹੈ ਤੇ ਖੁੱਲੀ ਕਰਿਆ ਕਰੀਏ, ਕੋਈ ਸੱਜਣ ਜੁੜੇ ਆ ਤੇ ਬਾਕੀ ਖੁੱਲੀ ਕਰ ਦਿਆ 100 ਕਿਲੋਮੀਟਰ ਤੱਕ ਵੀ ਆਪਣੇ ਚੈਨਲ ਤੋਂ ਵੇਖ ਕੇ ਸੱਜਣ ਆਉਂਦੇ ਆ ਤੇ ਜ਼ਰੂਰ ਉਹਨਾਂ ਦੀ ਘਰ ਤੱਕ ਪਹੁੰਚ ਜਿਹੜੀ ਆ ਦੋਸਤੋ 100 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇਹ ਪਹੁੰਚ ਹੋ ਜਾਊਗੀ।
100 ਕਿਲੋਮੀਟਰ ਤੱਕ। ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਹੁਣ ਮੌਸਮ ਜਿਹੋ ਜਿਹਾ ਆਉਂਦਾ, ਜਿਹੜੀਆਂ ਵਹਿੜਾਂ ਮੁੜ ਕੇ ਤੁਹਾਨੂੰ ਪਤਾ 1.25 ਲੱਖ ਦੀਆਂ ਹੀ ਮਿਲਣੀਆਂ ਵਾ। ਬਾਕੀ ਥਣ ਲੇਵਾ ਬਹੁਤ ਜ਼ਿਆਦਾ ਸਾਫ਼ ਆ, ਇਧਰੋਂ ਚੈੱਕ ਕਰਾਇਓ ਇਹਦੀ ਨਾੜ ਕਿੱਡੀ ਵਧੀਆ ਦੁੱਧ ਲੈਣਿੰਗ ਦੀ, ਕਿੰਨੀ ਮੋਟੀ ਪੈਪ ਹੀ ਆ।
ਠੀਕ ਹੈ ਜੀ। ਹਾਂ ਲਓ ਜੀ, ਠੀਕ ਆ। ਸੋ ਬਾਕੀ ਚੰਗੀ ਆ ਵੈੜ। ਰੇਟ ਪੜਤਾ ਦੋਸਤੋ ਤੁਹਾਨੂੰ ਦੱਸਤਾ। ਇੱਕ ਸੈਕਿੰਡ ਨੰਬਰ ਤੇ ਆ ਆਪਣੇ ਕੋਲ ਜਿਹੜੀ ਆ ਗਈ ਹੈ ਵੀਰ ਗਾਂ।
ਇਹ ਸੰਧੂ ਸਾਹਿਬ ਪਰਸੋਂ ਦੀ ਸੂਈ ਆ, ਇਹ ਵਕਤ 15-16 ਲੀਟਰ ਬੋਲੇ ਤੋਂ ਸਟਾਰਟਿੰਗ ਤੋਂ ਚੱਲੀ।
ਹਾਂ, ਠੀਕ ਹੈ ਜੀ। ਸੂਆ ਕਿੰਨਵਾਂ ਆ?
ਕੋਈ ਦੋ ਟਾਈਮ ਚੋਲੇ, ਕੋਈ ਤੇ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਸੰਧੂ ਸਾਹਿਬ ਆਪੋ ਆਪਣੀ ਸਮਝ ਆ।
ਠੀਕ ਹੈ ਜੀ। ਬੱਚਾ ਮਗਰ ਦੇ,
ਉਹਨਾਂ ਆਪਾਂ ਨੂੰ ਦੂਜਾ ਕਹਿ ਕੇ ਦਿੱਤਾ, ਤੀਜਾ ਸੂਆ ਆਊਗੀ।
ਬੱਚਾ ਮਗਰ ਕੀ ਇਹਦੇ?
ਇਹਦੇ ਹੀ ਮੇਲ ਕਾਫੀ।
ਬੱਚਾ ਮਗਰ।
ਹਾਂਜੀ ਹਾਂਜੀ।
ਅੱਜ ਤੀਜਾ ਦੇਣਾ। ਬੌਲਾ ਕਿੰਨਾ ਦੱਸਿਆ?
15 ਲੀਟਰ ਦੀ ਕੋਈ ਨੇ ਆਨਲਾਈਨ ਵੀ ਲੈਣੀ ਨਾ, ਇਸ ਤਰ੍ਹਾਂ ਗਰੰਟੀ ਤੇ ਭੇਜ ਦਾਂਗੇ ਸੰਧੂ ਸਾਹਿਬ।
ਹਾਂ, ਠੀਕ ਹੈ ਜੀ,
ਵੈਸੇ ਆਪਾਂ ਇੱਥੇ 16 ਲੀਟਰ ਹੀ ਚਵਾ ਦਾਂਗੇ ਬੋਲਾ।
ਠੀਕ ਹੈ ਜੀ।
ਹਾਂਜੀ।
ਲਿਆਓ ਵੀਰ, ਖੋਲ ਕੇ ਦਿਖਾ ਦਈਏ। ਲਓ ਦੋਸਤੋ, ਤੀਜਾ ਸੂਆ।
ਚਵਾਈ ਸੰਧੂ ਸਾਹਿਬ ਬਹੁਤ ਜ਼ਿਆਦਾ ਬੇਕਮਾਲ ਸੋਹਣੀ ਆ
ਠੀਕ ਹੈ ਜੀ। ਸੋ ਤੀਜਾ ਸੂਆ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲਿਓ। ਅੱਜ 3 ਕੁ ਦਿਨ ਦਾ ਜਿਹੜਾ ਸਮਾਂ ਹੋਇਆ ਇਹਨੂੰ ਸੂਈ ਨੂੰ, ਵੱਛਾ ਮੇਲ ਕਾਫ ਆ।
ਸੰਧੂ ਸਾਹਿਬ। ਬਾਕੀ ਲੋਕ ਆਪਣੇ ਤੋਂ ਜ਼ਿਆਦਾ ਸਿਆਣੇ ਆ, ਆਪਾਂ ਨਹੀਂ ਕਹੀਦਾ ਵੀ ਪਹਿਲਣੇ ਆ ਦੂਜਣੇ ਆ,
ਹਾਂ, ਆ ਵੇਖੋ ਜੀ, ਹਰ ਇੱਕ ਨੇ ਚਲੋ ਆਪਦੀ ਜੱਜਮੈਂਟ ਕਰ ਹੀ ਲੈਣੀ ਆ।
ਆਪੋ ਆਪਣੀ ਜੱਜਮੈਂਟ ਕਰਨੀ ਆ।
ਹਾਂ
ਬਾਕੀ ਥਾਨ ਵੀ ਸੰਧੂ ਸਾਹਿਬ ਵੇਖ ਲਓ ਜੀ ਕਿੰਨਾ ਬੇਕਮਾਲ ਜ਼ਿਆਦਾ ਸੋਹਣਾ ਹੈ,
ਹਾਂ
ਇਹਨੇ ਗਰਮੀ ਨਹੀਂ ਮਨਾਉਣੀ।
ਹਾਂ। ਲਓ ਜੀ, ਕ੍ਰੋਸ ਅੰਗ ਆ ਦੋਸਤੋ ਇਸ ਗਾਂ ਦੇ ਵਿੱਚ, ਇਸ ਵੈੜ ਦੇ ਵਿੱਚ ਕ੍ਰੋਸ ਅੰਗ ਆ।
ਹਾਂਜੀ ਹਾਂਜੀ।
ਰੰਗ ਪ੍ਰਿੰਟ ਡੱਬਾ ਤੇ ਹਵਾਨੇ ਲੇਵੇ ਦੀ ਪੂਰੀ ਖਬਰਦਾਰ ਆ। ਵੈਸੇ ਹੁਣ ਜਿਹੜੀ ਬੌਲੇ ਤੇ ਚੱਲ ਰਹੀ ਆ, 15 ਕੁ ਕਿਲੋ ਇਸ ਵਕਤ ਜਿਹੜਾ ਬੌਲਾ ਇਹਦੇ ਥੱਲੇ ਹਾਜ਼ਰ ਆ।
ਚਵਾਈ ਤੇ ਸੰਧੂ ਸਾਹਿਬ ਬਹੁਤ ਜ਼ਿਆਦਾ ਹੈ। ਬਾਕੀ ਦੀ ਚਵਾਈ ਵਿਖਾ ਦਾਂਗੇ ਆਪਾਂ ਵੀਡੀਓ ਦੇ ਵਿੱਚ।
ਠੀਕ ਹੈ ਜੀ, ਠੀਕ।
ਸੰਧੂ ਸਾਹਿਬ ਬਾਕੀ 20 ਲੀਟਰ ਇਹਨੇ ਪਿਛਲੇ ਸੂਏ ਦੁੱਧ ਕੱਢਿਆ ਜੀ।
ਅੱਛਾ, ਸੈਕੰਡ ਟਾਈਮਰ ਸੀ।
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਗਿੱਲੇ ਨਾੜੂ ਦੇ ਵਿੱਚ ਤੁਸੀਂ ਚੈੱਕ ਕਰ ਹੀ ਲਿਓ।
ਤਾਂ ਦੋਸਤੋ ਬੱਚੇ ਦੇ ਨਾਲ ਨਾੜੂਆ ਤੁਹਾਨੂੰ ਦਿਖਾਈ ਦਊਗਾ, ਠੀਕ ਆ ਜੀ। ਸੋ ਬੱਚਾ ਮੇਲ ਕਾਫ ਆ ਤੇ ਬਾਕੀ ਥੋੜੀ ਬਾਦੀ ਭਰਾ ਕੇ ਇੱਕ ਵਾਰੀ ਆਪਾਂ ਤੁਹਾਨੂੰ ਵਿੱਚੇ ਦਿਖਾ ਦਿੰਦੇ ਆ ਵੀ ਸੂਈ ਸਵਾਈ ਆ ਤੇ ਜਿੰਨੀ ਕੁ ਡਿਊਟੀ ਬਣਦੀ ਆ ਅੱਗੇ ਸਾਹਿਬ ਹੋਣਾ ਦੀ, ਜਿੰਨੀ ਕੁ ਆਪਣੀ ਬਣਦੀ ਆ, ਵਿੱਚ ਤੁਹਾਨੂੰ ਇੱਕ ਵਾਰੀ ਤਸੱਲੀ ਕਰਾ ਦਾਂਗੇ।
ਸੰਧੂ ਸਾਹਿਬ ਸਭ ਤੋਂ ਵੱਡੀ ਗੱਲ ਹੁੰਦੀ ਭੂਰ ਨਾ ਮਾਰੇ,
ਆ ਮੇਨ ਜਿਹੜਾ ਦੋਸਤੋ ਮਕਸਦ ਇਹੋ ਹੀ ਹੁੰਦਾ ਵੀ ਜਿੰਨੀ ਵੀ ਕੋਈ ਕਿਲੋ ਖੰਡ ਭਰਾ ਕੇ ਤੁਹਾਨੂੰ ਦਿਖਾ ਦਈਏ, ਕੋਈ ਭੂਰ ਛੱਟਾ ਕੋਈ ਲਾਉਂਦੀ ਹੋਵੇ ਤਾਂ ਤੁਹਾਨੂੰ ਦੱਸ ਸਕੀਏ।
ਵੀ ਚਵਾਈ ਸੋਹਣੀ ਲੱਗੀ ਹੋਵੇ। ਆਪਣੀ ਕੋਸ਼ਿਸ਼ ਇਹੋ ਰਹਿੰਦੀ ਸੰਧੂ ਸਾਹਿਬ ਵੀ ਆਹ ਵੇਖੋ ਜੀ, ਇਹਨੇ ਜੂੜ ਪਾਉਣਾ ਉਹਦੀ ਮਰਜ਼ੀ ਹੈ, ਇਹਨੇ ਨਹੀਂ ਪਾਉਣਾ ਬਾਕੀ ਉਹਦੀ ਮਰਜ਼ੀ।
ਹਾਂਜੀ ਹਾਂਜੀ। ਹਾਂ, ਲਓ ਵੀ ਭਰਾਵੋ, ਠੀਕ ਆ ਜੀ। ਕੋਈ ਵੰਗਾ ਰੱਸੀ ਪਾਉਣੀ ਆ ਕਿਸੇ ਭਰਾ ਦੀ ਇੱਛਾ। ਠੀਕ ਹੈ ਜੀ। ਲਓ ਜੀ, ਸੋ ਇਹ ਜਿਹੜੀ ਦੋਸਤੋ ਵੈੜ ਆਪਾਂ ਦਿਖਾਤੀ ਆ ਤੁਹਾਨੂੰ, ਠੀਕ ਆ ਜੀ। ਸੋ ਬਿਲਕੁਲ ਸੱਜਰ ਤਾਜੀ ਸੂਈ ਆ, ਪੂਰੀ ਡਿਟੇਲ ਪੂਰਾ ਵੇਰਵਾ ਤੁਹਾਨੂੰ ਮਿਲ ਗਿਆ। ਤੇ ਡਾਕਟਰ ਸਾਹਿਬ ਇਹ ਦੇ ਦਾਂਗੇ ਕਿੰਨੇ ਦੀ?
ਇਹ 60 ਦੀ ਦੇ ਦਾਂਗੇ ਸੰਧੂ ਸਾਹਿਬ।
60 ਦੀ।
ਹਾਂਜੀ,
ਠੀਕ ਹੈ ਜੀ। ਵਿੱਚੋਂ ਕਿ ਮਾਨਤਾਨ ਵੀ ਕਰਦਿਆ ਕਰੀਏ, ਕੋਈ ਫਿਕਸ ਜਾਂ ਨਾ ਕੋਈ ਸੱਜਣ ਸੋਚੇ ਵੀ ਖਰੇ ਫਿਕਸ ਹੀ ਹੈ ਮੁੱਲ।
1000 ਰੁਪਇਆ ਛੱਡ ਦਿੰਦੇ ਹਾਂ। ਨਹੀਂ ਨਹੀਂ, ਫਿਕਸ ਕਿ ਨਹੀਂ ਹੈ ਸੰਧੂ ਸਾਹਿਬ, 57 ਦੀ ਦੇ ਦਾਂਗੇ ਫਿਰ ਜੇ।
ਹਾਂ ਹਾਂ, 57 ਦੀ।
ਹਾਂਜੀ।
ਲਓ ਦੋਸਤੋ, 57,000 ਦੀ।
ਬਾਕੀ ਲੇਵਾ ਲੂਆ ਵੇਲੋ ਨਾੜਾਂ ਵਾਲਾ, ਇਹ ਭਾਵ ਨਹੀਂ ਕਿਸੇ ਨੇ ਏਡੀ ਏਡੀ ਬੈਠ ਦੇਣੀ ਜੀ।
ਹਾਂ, 57,000 ਦੀ ਇਹ ਜਿਹੜੀ ਦੋਸਤੋ ਤੁਹਾਨੂੰ ਵੈੜ ਮਿਲ ਜੂਗੀ, ਠੀਕ ਹੈ ਜੀ।
ਅੱਗੋਂ ਪਿੱਛੋਂ ਇੱਧਰ ਇੱਧਰੋਂ ਹੀ ਚੈੱਕ ਕਰਾ ਦਿਓ।
ਸੋ ਸੱਜੇ ਖੱਬੇ ਬੈਕ ਸਾਈਡ ਤੋਂ ਆ ਕਰ ਲਓ ਚੈੱਕ।
ਦੋਵਾਂ ਬੰਨੇ ਕਿਸੇ ਨੇ ਬਹਿਣਾ, ਦੋਵਾਂ ਬੰਨੇ ਬਹਿ ਕੇ ਚੋਣੇ, ਨਹੀਂ ਜ਼ਿਆਦਾ ਵਧੀਆ ਜੀ।
ਲਓ ਜੀ, ਇਹਨੇ ਕਰਮ ਵਾਲੀ ਨੇ ਕੀ ਆਖਣਾ। ਠੀਕ ਹੈ ਜੀ। ਸੋ
ਬਾਕੀ ਵੱਡੀ ਵਹਿੜ ਆ ਸੰਧੂ ਸਾਹਿਬ।
ਠੀਕ ਹੈ ਜੀ। ਸੋ 57,000 ਦੀ ਇਹ ਤੁਹਾਨੂੰ ਮਿਲ ਜੂਗੀ ਜਿਹੜੀ ਹਾਂ ਨਾ। ਠੀਕ ਆ। ਬਾਕੀ ਪ੍ਰੋਪਰ ਤੁਸੀਂ ਵੈੜ ਦੇਖ ਲਈ ਆ, ਸੀਲੀਆਂ ਸੂਲੀਆਂ ਪੂਰੀਆਂ ਕਰਮ ਵਾਲੀ ਨੂੰ
ਬਾਕੀ ਸੰਧੂ ਸਾਹਿਬ ਲੈ ਆਓ, ਵੇਖ ਲਓ ਜੀ। ਹੁਣ ਪਸਮੀ ਲੜੇ ਆਪਾਂ ਇੱਕ ਵਾਰੀ ਮਾੜੀ ਖੋਲ ਕੇ ਚੈੱਕ ਕਰਾ ਦਈਏ। ਫੇਰ ਹੀ ਹੁੰਦਾ ਵੀ ਸੰਧੂ ਸਾਹਿਬ ਥਣ ਨੀਵਾਂ ਉੱਚਾ ਹੁੰਦਾ,
ਆ। ਜ਼ਰੂਰ ਜ਼ਰੂਰ ਕੇ।
ਆਪਣਾ ਫਰਜ਼ ਆ ਹਰ ਐਂਗਲ ਤੋਂ ਚੈੱਕ ਕਰਾਉਣਾ।
ਲਓ ਜੀ, ਸੋ ਬੱਚਾ ਲਾਇਆ ਸੀਗਾ, ਉਸ ਤੋਂ ਬਾਅਦ ਦੋਸਤੋ ਪਸਮਾ ਦੇ ਵਿੱਚ ਆ ਤੇ ਕੁਝ ਧਾਰਾਂ ਮਾਰੀਆਂ ਨੇ। ਵੈਸੇ ਪਸਮਾ ਦੇ ਵਿੱਚ ਵੀ ਤੁਸੀਂ ਵੀਰ ਮੇਰੇ ਆ ਵੇਖੋ, ਜੱਜਮੈਂਟ ਕਰ ਲਿਆ ਜੇ। ਸੋ ਫਾੜੀ ਵਾਲਾ ਲੇਵਾ, ਇੱਕ ਸਾਰ ਪੱਧਰ ਵਿਖਾਲਾ। ਠੀਕ ਆ।
ਬਾਕੀ ਸੰਧੂ ਸਾਹਿਬ ਥੋੜੀ ਕ੍ਰੋਸ ਹੈ, ਫੈਂਡ ਵੀ ਚੰਗੀ ਆਉਣੀ ਇਹਦੀ।
ਹਾਂ, ਠੀਕ ਹੈ ਵੀ, ਠੀਕ ਆ।
ਹਾਂਜੀ, ਠੰਡੀ ਸੀਲਸ ਲੱਗੇ। ਬੱਚਾ ਕਿਹਨੇ ਛੱਡਣਾ, ਬੱਚਾ ਛੱਡ ਲੈ, ਨਹੀਂ ਛੱਡਣਾ ਅਗਲੇ ਦੀ ਮਰਜ਼ੀ ਹੈ।
ਲਓ ਜੀ, ਸੋ ਪੂਰੀ ਤਸੱਲੀ ਵਾਲੀ ਆ।
ਹਾਂਜੀ,
ਕਿਸੇ ਭੈਣ ਨੇ ਚਾਹੇ ਕਿਸੇ ਵੀਰ ਨੇ ਬੱਚਾ ਬਹਿ ਕੇ ਵੀ ਚਵਾਈ ਕਰ ਲੂਗਾ ਵੀ, ਕੋਈ ਵੰਗਾ ਪਾਉਣਾ, ਰੱਸੀ ਪਾਉਣੀ, ਉਹ ਤੁਹਾਡੀ ਇੱਛਾ ਹੈ।
ਹਾਂ ਨਹੀਂ ਸੰਧੂ ਸਾਹਿਬ ਬੜਾ ਘੱਟ ਮਿਲਦਾ ਜੀ।
ਲੈ ਵੀਰ ਸਾਹਿਬ, ਅੱਗੇ ਆਪਣੇ ਕੋਲ ਜਿਹੜੀ ਆ ਵੱਛੀ ਆ।
ਇਹ ਜੀ ਵੈੜ ਦੂਜੇ ਸੂਏ ਆ ਤੇ ਪਹਿਲੇ ਇਹਨੇ 17 ਲੀਟਰ ਦੁੱਧ ਕੱਢਿਆ ਜੀ, 16-17 ਲੀਟਰ।
ਅੱਛਾ ਜੀ, ਅੱਛਾ ਜੀ, 17 ਲੀਟਰ।
ਇਹ ਆਪਣੇ ਸੱਜਣ ਤੋਂ ਹੀ ਆਈ ਹੈ ਜੀ।
ਹਾਂ,
ਹਾਂਜੀ, ਇਹਦੇ 8 ਦਿਨ ਬਾਕੀ ਜੀ।
ਠੀਕ ਹੈ ਜੀ। ਇਹ ਕ੍ਰੋਸ ਆ ਗਈ ਹੈ।
ਹਾਂਜੀ ਹਾਂਜੀ, ਕ੍ਰੋਸ, HF cross ਦੇ ਵਿੱਚ।
ਲਓ ਦੋਸਤੋ, ਠੀਕ ਹੈ, ਥੋੜਾ ਬਹੁਤਾ ਵਿੱਚ ਵੇਖੋ ਤੁਸੀਂ, ਕਿਤੇ ਨਾ ਕਿਤੇ ਕੋਈ ਮਿਕਸ ਅਪ ਹੈਗਾ, ਕਿਤੇ ਨਾ ਕਿਤੇ ਜਰਸੀ ਦਾ ਤੇ HF ਦਾ ਕ੍ਰੋਸ ਆਂਗਾ।
ਹਾਂਜੀ, ਜਰਸੀ ਦਾ ਕ੍ਰੋਸ ਹੈ ਜੀ।
ਤੇ ਸੈਕੰਡ ਟਾਈਮਰ, ਦੂਜਾ ਸੂਆ ਇਸ ਵੈੜ ਨੇ ਸੂਣਾ।
ਬਾਕੀ ਫੇਸ ਕੁਆਲਿਟੀ ਸੰਧੂ ਸਾਹਿਬ ਬਹੁਤ ਸੋਹਣੀ ਹੈ।
ਆਹ ਕਰੋ ਚੈੱਕ ਜੀ। ਲੈ ਜੂ ਅਜੇ ਹਫਤਾ ਕੁ।
ਹਾਂਜੀ ਹਾਂਜੀ ਸੰਧੂ ਸਾਹਿਬ, ਪਿੱਛੇ ਦੀ ਤਾਂ ਭੂਰ ਦੀ ਆਪਣੀ ਗਾਰੰਟੀ ਫੁੱਲ ਇਹਦੀ ਵੀ।
ਲਓ ਵੀ, ਸੋ ਦੋਸਤੋ ਹੁਣ ਮੌਕੇ ਤੇ ਆਪਾਂ ਦੇਖ ਰਹੇ ਹਾਂ, ਬਿਲਕੁਲ ਹੱਥੀ ਚਵਾਈ ਵਾਲਾ ਨੋਕ ਵਾਲਾ ਥਣ, ਮੁੱਠੀ ਮੁੱਠੀ ਥਣ ਕਰਮ ਵਾਲੀ ਨੂੰ ਲੱਗਾ।
ਬਾਕੀ ਠੰਡੀ ਸੀਲ ਸਾਗ ਇੰਨੀ ਸੰਧੂ ਸਾਹਿਬ ਵੀ ਬਹੁਤ ਜ਼ਿਆਦਾ। ਇੱਧਰ ਦੇਖੋ,
ਠੀਕ ਹੈ ਜੀ।
ਇਸ ਤਰ੍ਹਾਂ ਹੀ ਕੋਈ ਬਹਿ ਜੇ ਪਾਣੀ
ਇਹ ਸੀਲੀਆਂ ਸੂਲੀਆਂ ਡਾਕਟਰ ਸਾਹਿਬ ਪੂਰੀਆਂ ਨੇ ਹੈ।
ਪੂਰੀਆਂ ਪੂਰੀਆਂ। ਆਪਾਂ ਸੰਧੂ ਸਾਹਿਬ ਪਹਿਲੋਂ ਹੀ ਹੱਥ ਘੁਮਾ ਕੇ ਲਈਦਾ।
ਅਸਲ 'ਚ ਸਵਾਦ ਹੀ ਫੇਰ ਆਉਂਦਾ ਪਸ਼ੂ ਕੋਈ ਵਹਿੜਾਂ ਦੇ ਵਿੱਚ।
ਹਾਂਜੀ, ਕਿਸੇ ਨੇ ਮਸ਼ੀਨ ਲਾਉਣੀ ਹੁੰਦੀ, ਕਿਸੇ ਨੇ ਹੱਥ ਨਾਲ ਚੋਣੀ ਹੁੰਦੀ ਆ।
ਬਿਲਕੁਲ ਜੀ, ਬਿਲਕੁਲ।
ਜਿਹੜੀ ਹੱਥ ਘੁਮਾਉਣ ਦਵੇ ਆਪਾਂ ਉਹੀ ਠੰਡੀ ਸੀਲ ਸਲੱਗ ਲਈਦੀ।
ਹਾਂ, ਸੋ ਪਿੰਡੇ ਦੀ ਪੂਰੀ ਨਿੱਗਰ ਆ। ਠੀਕ ਹੈ ਜੀ। ਸੋ ਹਾਈਟ ਮੀਡੀਅਮ ਦੇ ਵਿੱਚ ਆ, ਪਿੰਡੇ ਦੀ ਪੂਰੀ ਨਿੱਗਰ ਆ। ਆਹ ਫੇਸ ਕੁਆਲਿਟੀ ਤੋਂ ਛੋਟਾ ਕੰਨ।
ਜ਼ਿਆਦਾ ਕਿ ਨਹੀਂ ਸੰਧੂ ਸਾਹਿਬ, ਬੰਦਾ 16-17 ਲੀਟਰ ਆਰਾਮ ਨਾਲ ਚੋਈ ਜਾਵੇ, ਐਵੇਂ ਜਿੰਨਾ ਕਹਿਣ ਨੂੰ ਕਹੀ ਜਾਈਏ।
ਠੀਕ ਹੈ ਜੀ, ਠੀਕ ਹੈ ਜੀ।
ਘਰੇ ਬੱਝੀ ਵੀ ਸ਼ਿੰਗਾਰ ਹੀ ਲੱਗੂਗੀ ਘਰ ਦੇ ਵਿੱਚ।
ਵੱਛੀ ਚੰਗੀ ਹੈ ਮੈਨੂੰ ਲੱਗਦਾ ਡਾਕਟਰ ਸਾਹਿਬ, ਤਾਂ ਹੀ ਦੋ ਦੋ ਤਿੰਨ ਤਿੰਨ ਚੁੰਨੀਆਂ ਪਾਈਆਂ ਨੇ ਹੈ।
<laughs> ਹਾਂਜੀ ਹਾਂਜੀ,
ਸੋ ਬਿਲਕੁਲ ਜਿਹੜਾ ਦੋਸਤੋ ਕੋਈ ਚਲੋ ਵਪਾਰ ਲਾਈਨ ਦੇ ਵਿੱਚ ਪਸ਼ੂ ਜਿਹੜਾ ਗਾਂ ਤੁਰਦਾ ਜਾਂਦਾ, ਫਿਲਹਾਲ ਜਿਹੜੇ ਵੀਰ ਨੇ ਜਿਹੜੇ ਘਰੇ ਕਿਸੇ ਵੀਰ ਨੇ ਸਾਂਭਣੀ ਆ, ਘਰੇਲੂ ਵੀਰ ਨੇ ਰੱਖਣੀ ਆ, ਤੇ ਬਹੁਤ ਵਧੀਆ ਚੰਗੀ ਪਿਆਰੀ ਵੱਛੀ ਆ, ਪਿਆਰੀ ਵੈੜ ਆ, ਸੈਕਿੰਡ ਟਾਈਮਰ, ਦੂਜਾ ਸੂਆ ਸੂਣ ਵਾਲੀ ਆ, ਠੀਕ ਆ।
ਇਹ ਵੀ ਸੰਧੂ ਸਾਹਿਬ ਆਪਾਂ ਥਣ ਵਿਖਾ ਦਿੰਦੇ ਆ ਜੀ,
ਸੋ ਤਪਾ ਤਪੂ ਕੇ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ ਚੌਂ ਥਣਾਂ ਦੀ। ਆ ਕਰਿਓ ਚੈੱਕ ਮਾੜੀ ਜੀ,
ਇਹ ਸ਼ਹਿਰ ਹੀ ਆ,
ਆਹ ਦੇਖੋ ਜੀ, ਠੀਕ ਹੈ ਜੀ। ਉਹ ਜੇ ਗਾੜਾ ਸ਼ਹਿਦ ਆਉਂਦਾ, ਵੇਖੋ ਚੈੱਕ ਕਰੋ, ਠੀਕ ਹੈ ਜੀ।
ਕਿਉਂਕਿ ਸੰਧੂ ਸਾਹਿਬ ਕਹਿੰਦੇ ਆਨਲਾਈਨ ਹੀ ਲੈਣੀ ਹੁੰਦੀ ਹੈ, ਤਾਂ ਕਰਕੇ ਆਪਾਂ ਥਣ ਹਰ ਕੇ ਗਾਂ ਦੇ ਵਿਖਾਈ ਦੇ ਦੇ।
ਹਾਂ ਹਾਂ,
ਬਾਕੀ ਪਿੱਛੇ ਦੀ ਤੇ ਭੂਰ ਦੀ ਤਾਂ ਆਪਣੀ ਮੈਂ ਪਹਿਲਾਂ ਹਰ ਵੀਡੀਓ ਦੇ ਵਿੱਚ ਹੀ ਕਹੀਦਾ ਵੀ ਉਹਦੀ ਗਰੰਟੀ ਹੈ।
ਉਹ ਨਹੀਂ ਜੀ ਨਹੀਂ, ਬਿਲਕੁਲ ਗੱਭਣ ਪਸ਼ੂ ਦੀਆਂ ਦੋ ਚੀਜ਼ਾਂ ਤਾਂ ਮੇਨ ਜਿਹੜੀ ਤਸੱਲੀ ਹੋਵੇ ਤਾਂ ਅਗਲਾ ਵੀਰ ਕੋਈ ਸੌਖਾ ਖਰੀਦ ਲੈਂਦਾ।
ਹਾਂਜੀ ਹਾਂਜੀ,
ਲੈ ਵੀ ਡਾਕਟਰ ਸਾਹਿਬ ਦੇ ਦਈਏ ਫਿਰ ਕਿੰਨੇ ਕੁ ਦੀ ਹੈ?
56,000 ਦੀ ਆਪਾਂ ਦੇ ਦਾਂਗੇ, ਕੋਈ ਮੁੱਲ ਨਹੀਂ ਇਹਦਾ ਕੀਤਾ ਜੀ, ਜਾਇਜ਼।
56,000 ਦੀ। ਅੱਛਾ ਵੀ ਬੇਮੁੱਲੀ ਆ ਹੁਣ ਤੇ, ਵੀ ਮੁੱਲ ਹੀ ਕੋਈ ਨਹੀਂ ਦਾ ਕਰਮਾਂ ਵਾਲੀ ਦਾ, ਕਸਰਾ ਕੁਸਰਾ ਨਿਕਲ ਜਾਣਗੀਆਂ ਹੋਰ।
ਹਾਂਜੀ, ਮੁੱਲ ਹੀ ਨਹੀਂ ਸਨ। ਹਾਂਜੀ ਹਾਂਜੀ, ਸੰਧੂ 55 ਦੀ ਸੰਧੂ ਸਾਹਿਬ ਆਪਾਂ ਦੇ ਦਾਂਗੇ।
55 ਦੀ, ਠੀਕ ਹੈ ਜੀ।
ਹਾਂਜੀ,
ਲਓ ਜੀ 55,000 ਦੀ ਭਰਾਵੋ ਇਹ ਤੁਹਾਨੂੰ ਜਿਹੜੀ ਵੈੜ ਮਿਲ ਜੂਗੀ, ਹਾਂ ਨਾ ਜਿਹੜੀ, ਠੀਕ ਆ। ਤੇ ਬਾਕੀ ਬੰਨਾ ਥੰਨਾ ਜੇ ਪੂਰਾ ਵੈੜ ਦੇ ਆ, ਬਣੂਗੀ ਅਜੇ ਪੂਰਾ, ਹਜੇ 5-7 ਕੁ ਦਿਨ, ਠੀਕ ਹੈ ਜੀ, 5-7 ਕੁ ਦਿਨ ਹਜੇ ਲੈਂਦੀ ਆ, ਬਣੂ ਤੁਹਾਨੂੰ ਪੂਰਾ ਜੇ ਥੱਲਿਓ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਵੇਲੋ ਸੋਹਣੀ ਵੀ ਕਿੱਡੀ ਆ ਵੈੜ, ਕੋਈ ਕਾਜ ਨਹੀਂ ਵੈੜ 'ਚ, ਭਾ ਵੀ ਸੋਹਣਾ ਤੇ ਵੱਛੀ ਵੀ ਸੋਹਣੀ।
ਅੱਛਾ ਡਾਕਟਰ ਸਾਹਿਬ ਅੱਗੇ ਆਪਣੇ ਕੋਲ ਜਿਹੜੀ ਆ ਗਈ ਵੈੜ,
ਇਹ HF ਤੇ ਸਾਹੀਵਾਲ ਦਾ ਕ੍ਰਾਸ ਹੈ ਜੀ।
ਠੀਕ ਹੈ ਜੀ, ਇਹ ਵੀ ਗੱਭਣ ਤਿਆਰ ਹੀ ਹੈ ਬਸ,
ਹਾਂਜੀ ਹਾਂਜੀ, ਤਿਆਰ ਹੀ ਹੈ ਸੰਧੂ ਸਾਹਿਬ, ਇਹਨੇ 2-4 ਦਿਨ ਲੈਣੇ।
ਠੀਕ ਹੈ। ਸੂਆ ਕਿੰਨਵਾਂ ਮੰਨਦੇ ਫਿਰ ਇਹਨੂੰ?
ਸੂਆ ਦੂਜਾ ਮੰਨ ਲੇ ਕੋਈ ਤੀਜਾ ਮੰਨ ਲੇ, ਆਪੋ ਆਪਣੀ ਸਮਝਿਆ ਲੋਕ। ਸੰਧੂ ਸਾਹਿਬ ਮੈਂ ਹਰ ਵੀਡੀਓ 'ਚ ਨਾ ਵੀ ਸਾਡੇ ਨਾਲੋਂ ਜ਼ਿਆਦਾ ਸਿਆਣੇ ਆ, ਆਪਾਂ ਤਾਂ ਕੁਝ ਕਹਿ ਨਹੀਂ ਸਕਦੇ।
ਆ ਲਓ ਦੋਸਤੋ ਸੂਬਿਆਂ ਦੇ ਵਿੱਚ ਮੇਰਾ ਵੀਰ ਵੀ ਦੱਸਣ ਤੇ ਬੇਸ਼ੱਕ ਨਾ ਰਵੇ, ਕੋਈ ਇੱਕ ਅੱਧਾ ਵੱਧ ਵੀ ਮੰਨ ਸਕਦੇ ਹੋ ਤੁਸੀਂ, ਕਈ ਵਾਰ ਕਿਸੇ ਵੀਰ ਦੀ ਸਮਝ ਹੁੰਦੀ ਆ।
ਸੰਧੂ ਸਾਹਿਬ ਆਪਣੀਆਂ ਕਿਹੜੀਆਂ ਘਰ ਦੀਆਂ ਹੁੰਦੀਆਂ, ਆਪਾਂ ਮੁੱਲ ਲਿਆਈ ਦੀਆਂ ਵਾ।
ਹਾਂ
ਸਾਨੂੰ ਜਦੋਂ ਅਗਲੇ ਲੋਕ ਵੇਚਦੇ ਆ, ਸਾਨੂੰ ਤੇ ਦੂਜੇ ਸੂਏ ਹਰ ਕਿਸੇ ਨੇ ਕਹਿਣਾ ਹੁੰਦਾ ਵਿੱਚ ਲੱਗਿਆ।
ਬਿਲਕੁਲ ਬਿਲਕੁਲ,
ਇਹ ਆਪੋ ਆਪਣੀ ਸੰਧੂ ਸਾਹਿਬ ਸਮਝ ਹੁੰਦੀ ਆ ਜਿਹਨੇ ਲੈਣੀ ਆ।
ਨਹੀਂ ਨਹੀਂ ਸਮਝ ਵੇਖਿਆ ਪਤਾ ਲੱਗ ਜਾਂਦਾ ਪਸ਼ੂ ਦਾ।
ਬਾਕੀ ਵੈ ਗਾਂ ਬਿਲਕੁਲ ਪਲੀ ਆ, ਸੀਲ ਸਲਾਗਿਆ,
ਲਓ ਜੀ
ਥਣ ਵੀ ਸੋਹਣਾ ਲੱਗਾ ਏ।
ਅਜੇ ਅਪਰੋਕਸੀਮੇਟਲੀ ਦੋਸਤੋ ਘੱਟੋ ਘੱਟ ਜੇਕਰ ਆਪਾਂ ਦੇਖੀਏ ਤਕਰੀਬਨ ਤਕਰੀਬਨ ਕੋਈ ਹਫਤਾ ਹਜੇ ਕੱਢ ਜੂਗੀ। ਪਲੀ ਗੁਲੀ ਪੂਰੀ ਆ, ਸੰਭੀ ਸੁੰਭੀ ਪੂਰੀ ਆ, ਠੀਕ ਆ ਜੀ।
ਸਾਂਭ ਵੱਲੋਂ ਸੰਧੂ ਸਾਹਿਬ ਬਹੁਤ ਜਰੀ
ਆ ਤੁਸੀਂ ਵੇਖੋ ਪੂਰੀ ਵੈਸੇ ਫੁਲਕਾਰੀ ਪਈ ਆ, ਹੁਣ ਫੁਲਕਾਰੀ ਲਾ ਦਿੱਤੀ ਡਾਕਟਰ ਸਾਹਿਬ ਨੇ, ਤੇ ਆ ਵੇਖੋ ਪੂਰੀ ਗੋਲਾਈ ਦੇ ਵਿੱਚ ਆ, ਸੋ ਪੂਰਾ ਫਿਗਰ ਮੇਨਟੇਨ ਆ।
ਥਣ ਵੀ ਸੰਧੂ ਸਾਹਿਬ ਬਹੁਤ ਘੱਟ ਮਿਲਦਾ ਜੀ। ਬਾਕੀ ਠੰਡੀ ਸੀਲ ਸਲਾਗਿਆ, ਕੋਈ ਇਹੋ ਜਿਹੀ ਗੱਲ ਨਹੀਂ ਆ।
ਹਾਂ ਹਾਂ ਹਾਂ
ਇਸ ਤਰ੍ਹਾਂ ਹੀ ਕੋਈ ਵੀਰ ਭੈਣ ਭਰਾ ਬਹਿ ਜੇ। ਤੇ ਸੰਧੂ ਸਾਹਿਬ 4 ਤੇ ਪਲੀ,
ਹੂੰ ਸੋ ਚੰਗੀ ਦਿੱਖ ਦੁੱਖਾ ਪੂਰੀ ਨਿੱਗਰ।
ਬਾਕੀ ਨਾੜਾ ਵਾਲਾ ਸੰਧੂ ਸਾਹਿਬ ਲੇਵਾ ਏ, ਠੰਡੀ ਸੀਲ ਸਲੱਗ ਤੁਹਾਨੂੰ ਇਸ ਤਰ੍ਹਾਂ ਹੀ ਵਿਖਾਣੇ, ਕੋਈ ਇਸ ਤਰ੍ਹਾਂ ਹੀ ਬੈਠਾ ਰਵੇ ਕੋਈ ਵੀਰ ਭੈਣ ਭਰਾ।
ਲੇਵੇ ਦੀ ਵੀ ਬੜੀ ਸਾਫ ਹੈ, ਥਣ ਵੀ ਬੜਾ ਸੋਹਣਾ ਲੱਗਾ।
ਲਓ ਜੀ। ਤਾਂ ਦੋਸਤੋ ਪੂਰੀ ਫਿੱਟ ਫਾਟ, ਪੂਰੀ ਨਿੱਗਰ, ਪੂਰੀ ਜੰਮੀ ਪਲੀ ਕਰਮਾਂ ਵਾਲੀ, ਠੀਕ ਹੈ ਜੀ। ਬੋਦੀ ਵਾਲੀ, ਛੋਟੇ ਕੰਨ ਤੇ ਹਾਈਟ ਲੈਂਥ ਵੀ ਕਰਮਾਂ ਵਾਲੀ ਦੀ ਸੋਹਣੀ ਹੈ, ਠੀਕ ਹੈ ਜੀ। ਮੀਡੀਅਮ ਨਾਰਮਲ ਆਮ ਮੀਡੀਅਮ ਤੋਂ ਜਿਹੜੀ ਉੱਚੀ ਹਾਈਟ ਆ, ਲੰਬੀ ਲੰਬੀ ਬਹੁਤ ਵਧੀਆ, ਲੰਬਾਈ ਦੇ ਵਿੱਚ ਵੀ ਕਾਫੀ ਆ। ਸੋ ਅਗਲੇ ਥਣਾਂ ਨਾਲ ਅਗਲਾ ਥਣ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ, ਗੈਪ ਗੂਪ ਪੂਰਾ। ਹਫਤਾ 8 ਦਿਨ ਹਜੇ ਕੱਢਦੀ ਆ। ਲਓ ਜੀ। ਸੋ ਵਹਿੜਾਂ ਜਿਹੜੀਆਂ ਦੋਸਤੋ ਇਸ ਫਾਰਮ ਤੇ ਇਸ ਕਿੱਲੇ ਦੇ ਉੱਪਰ ਆਉਂਦੀਆਂ ਰਹਿੰਦੀਆਂ ਨੇ ਰੂਟੀਨ ਦੇ ਵਿੱਚ, ਬਾਕੀ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ।
ਸੰਧੂ ਸਾਹਿਬ, ਗਾਵਾਂ ਤੇ ਆਪਣੇ ਕੋਲੇ ਅੱਜ ਵੀ 6-7 ਹੀ, ਇੱਕ ਦੋ ਚਲੋ ਵਿਕੀਆਂ ਵੱਜੀਆਂ ਵਾ, ਤੇ ਬਾਕੀ ਆਪਣੀ ਕੋਸ਼ਿਸ਼ ਇਹ ਹੋ ਰਹਿੰਦੀ ਵੀ ਡੰਗਰ ਚੰਗਾ ਹੀ ਆਪਾਂ ਲਿਆਈਏ।
ਹਾਂ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਬਾਕੀ ਯਾਰ ਸੰਧੂ ਸਾਹਿਬ ਵੇਖ ਲਓ ਜੀ, ਆਹ ਡਾਇਮੰਡ ਪੀਸ ਸੀ ਆ ਜਿਹੜੀ ਵਹਿੜ ਵਿਖਾਈ ਆ।
ਅੱਛਾ ਡਾਕਟਰ ਸਾਹਿਬ ਦਾ ਰੇਟ ਦੱਸਿਓ ਜੀ ਮਾੜਾ ਜਿਹਾ।
ਇਹਦਾ ਸੰਧੂ ਸਾਹਿਬ 70,000 ਦੀ ਦੇ ਦਾਂਗੇ, ਮੁੱਲ ਨਹੀਂ ਕਰਨਾ।
70 ਦੀ?
ਹਾਂਜੀ, ਜਾਇਜ਼, ਬਿਲਕੁਲ ਜਾਇਜ਼ 70,000।
ਮੈਂ ਨਾ ਕੱਢ ਦਈਏ 70 ਬਿਨਾਂ ਰਹਿਣ ਦੀਏ।
ਨਹੀਂ ਸੰਧੂ ਸਾਹਿਬ, ਮਹਿੰਗੀ ਲਈ ਵੱਛੀ ਨਹੀਂ ਦਿੰਦਾ ਕੋਈ।
ਨਹੀਂ ਮਾਰ ਦਿਓ ਚਾਰਾ, ਕੋਈ ਨਹੀਂ ਹੁੰਦਾਗਾ ਮਹਿੰਗੀ ਸਸਤੀ।
ਆਪਾਂ ਪਹੁੰਚ ਕਰ ਦਿੰਦੀ ਨਾ 100 ਕਿਲੋਮੀਟਰ ਤੱਕ ਜੀ।
ਅੱਛਾ 70 ਚ।
ਹਾਂਜੀ, 70 ਦੀ। ਹਾਂਜੀ,
ਲਓ ਜੀ 100 ਕਿਲੋਮੀਟਰ ਤੱਕ ਪਹੁੰਚ ਆ ਡਾਕਟਰ ਸਾਹਿਬਾਂ ਦਾ, ਬਾਕੀ ਕੋਈ ਗੁੰਜਾਇਸ਼ ਨਹੀਂ ਹੈਗੀ। ਬਾਕੀ ਰਸਾ ਰੁਸਾ ਛਡਾਈ ਹੋ ਜਾਊਗਾ ਵਿੱਚੋਂ ਮਾਨਤਾਨ ਛੋੜ ਛੱਪਾ, ਠੀਕ ਹੈ ਜੀ।
ਕੋਈ ਨਹੀਂ, ਕੋਈ ਨਹੀਂ ਸੰਧੂ ਸਾਹਿਬ, ਕਰਾਂਗੇ ਮਾਨਤਾਨ ਤੇ ਆਪਾਂ ਜੀ।
ਇਹ ਚਾਰੇ ਵਹਿੜਾਂ ਨੇ ਜਿਹੜੀਆਂ ਆਪਾਂ ਤੁਹਾਨੂੰ ਦਿਖਾਤੀਆਂ, 3 ਗੱਬਣ ਤੇ ਇੱਕ ਸੂਈ ਜਿਹੜੀ ਦਿਖਾਤੀ, ਧਾਰਾਂ ਧੁਰਾਂ ਮਾਰ ਕੇ ਤਸੱਲੀ ਆ ਉਹ ਸਾਰੀਆਂ ਵਹਿੜਾਂ ਦੀ ਕਰਾਤੀ ਆ, ਤਿੱਪ ਕੇ ਵੀ ਵਿਖਾਤੀਆਂ ਨੇ।
ਬਾਕੀ ਕਿਸੇ ਨੇ ਆਨਲਾਈਨ ਲੈਣੀ, ਆਪਾਂ ਪਹਿਲਾਂ ਕਹਿ ਦਈਦਾ ਵੀ ਵੀਡੀਓ ਕਾਲ ਦੇ ਵਿੱਚ ਹੀ ਆਪਾਂ ਚਵਾ ਦਾਂਗੇ ਗੱਬਣ ਨੂੰ ਵੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ।
ਆ ਆਪਾਂ ਫਾਰਮ ਦੇ ਵਿੱਚੋਂ ਲਈ, ਕਿਸੇ ਨੇ ਵੀਰ ਭੈਣ ਭਰਾ ਨੇ ਕਈ ਵਾਰੀ ਫਾਰਮ ਦੇ ਵਿੱਚ ਹੀ ਪਾਉਣੀ ਹੁੰਦੀ ਆ, ਪਹਿਲੋਂ ਨੋਟ ਕਰਾ ਦਈਏ।
ਹਾਂ ਲਓ ਜੀ। ਸੋ ਦਿੱਖ ਦੁੱਖ ਸਟਰਕਚਰ ਵਾਈਜ਼ ਵੀ ਦੋਸਤੋ ਬਹੁਤ ਖੂਬਸੂਰਤ ਵਹਿੜ। ਅੱਜ ਇਹ ਫਾਰਮ ਤੇ 4 ਵਹਿੜਾਂ ਜਿਹੜੀਆਂ ਦੋਸਤੋ ਮੌਜੂਦ ਨੇ, ਠੀਕ ਆ। ਲੈ ਵੀ ਡਾਕਟਰ ਇੱਕ ਨੰਬਰ ਵੀਰ ਬੋਲ ਦਈਏ।
ਸੰਧੂ ਸਾਹਿਬ, ਨੰਬਰ ਆਪਣਾ 84379335,
ਠੀਕ ਹੈ ਭਰਾ,
8437933535। ਪਿੰਡ ਆਪਣਾ ਵੱਡੇ ਸਭਰਾਜ।
ਠੀਕ ਹੈ ਜੀ, ਠੀਕ ਹੈ ਵੀਰਾ,
ਕਿਨੇ ਪੱਟੀ ਵੱਲੋਂ ਆਉਣਾ, ਪੱਟੀ ਵੀ ਇੱਥੋਂ 10-12 ਕਿਲੋਮੀਟਰ, ਹਰੀਕੇ ਪੱਤਨ ਵੀ 7-8-10 ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।